ਬਾਈ ਯਾਰ, ਤੁਸੀਂ ਵੀ ਕਮਾਲ ਹੀ ਕਰਤੀ ਬਾਈ ਯਾਰ। ਡਾਕਟਰ ਵੀ ਦੇਖ ਕੇ ਹੈਰਾਨ ਹੋ ਗਏ, ਪੱਟ ਤਾਂ ਵੱਢੇ ਹੀ ਗਿਆ ਬਾਈ ਸਾਰੇ ਜੜ ਚੋਂ। ਤੈਨੂੰ ਪਤਾ ਸੀ ਤੇਰੀ ਮਾਂ ਵੀ ਠੀਕ ਨਹੀਂ, ਇਹ ਵੀ ਠੀਕ ਨਹੀਂ, ਦੋਨੇ ਨਹੀਂ ਠੀਕ ਸੀਗੀਆਂ। ਜਦੋਂ ਤੈਨੂੰ ਆਏ ਨੂੰ ਪਤਾ ਲੱਗਿਆ ਮੇਰੀ ਭੈਣ ਵੀ ਘਰੇ ਨਹੀਂ, ਮੇਰੀ ਮਾਂ ਵੀ ਘਰੇ ਨਹੀਂ, ਵੀ ਫਲਾਨਿਆਂ ਦਾ ਮੁੰਡਾ ਤੇ ਫਲਾਨੀ ਦੁਕਾਨ ਵਾਲਿਆਂ ਦਾ ਮੁੰਡਾ ਲੈ ਗਿਆ ਉਹਨਾਂ ਨੂੰ, ਤੇਰੇ ਮਨ 'ਚ ਨਹੀਂ ਆਇਆ ਵੀ ਮੇਰੀ ਭੈਣ ਨੂੰ ਕਿੱਥੇ ਲੈ ਗਿਆ ਯਾਰ? ਐਡੀ ਬਾਈ ਕੀ ਦੁਸ਼ਮਣੀ ਪੈ ਗਈ ਭੈਣਾਂ ਭਰਾਵਾਂ 'ਚ ਯਾਰ? ਨਹੀਂ, ਹੁਣ ਤੂੰ ਪਿਆਰ ਨਹੀਂ ਕਰਦੀ ਆਪਦੇ ਭਰਾ ਨੂੰ?
ਆਪਣੀ ਜਾਨ ਤੋਂ ਵੱਧ ਕੇ ਮੇਰੀ, ਅੱਗੇ ਵੀ ਬਿਮਾਰ ਹੋ ਗਿਆ ਸੀ ਇਹ, ਮੈਂ ਇਹਦੇ ਲਈ ਜਾਨ ਵੀ ਦੇ ਦੂੰ। ਹੁਣ ਤਾਂ ਕਦੀ ਰੱਖੜੀ ਵੀ ਨਹੀਂ ਬੰਨ੍ਹਾਈ।
ਕਿੰਨੇ ਸਾਲ ਹੋ ਗਏ ਰੱਖੜੀ ਨਹੀਂ ਬੰਨ੍ਹਾਈ ਇਹਨੇ?
3-4 ਸਾਲ ਹੋ ਗਏ। ਮੈਂ ਆਪਣਾ ਸੀਨਾ ਚੀਰ ਦਊਂਗੀ।
ਆਪਣੇ ਭਰਾ ਖਾਤਰ, ਹੈਂ?
ਹਾਂਜੀ।
ਟਾਇਲਟ ਬਾਥਰੂਮ ਵਿੱਚ ਹੀ ਹੋਣੇ, ਲੱਤਾਂ ਗਲ ਗਈਆਂ ਥੱਲਿਓਂ ਪਿੱਛਿਓਂ, ਡੈੱਡ ਹੋ ਗਈਆਂ, ਚੂੰਡੀਆਂ ਵੱਢ, ਚਾਕੂ ਮਾਰੀ ਚੱਲੋ, ਵੱਢੀ ਚੱਲੋ, ਮਹਿਸੂਸ ਹੀ ਹੋਣੋਂ ਹਟ ਗਈ। ਵੀ ਇੱਕੋ ਘਰ 'ਚ ਦੋਨੇ ਭੈਣ ਭਰਾ ਰਹਿੰਦੇ ਸੀ, ਵੀ ਤੂੰ ਅੰਦਰ ਜਾ ਕੇ ਕਿਉਂ ਨਹੀਂ ਦੇਖਿਆ? ਇਹ ਵੀ ਬਾਈ ਇਹੀ ਦੱਸਦਾ ਵੀ ਮੇਰੀ ਬੋਲਬਾਣੀ ਨਹੀਂ ਸੀ, ਮਾਤਾ ਸਾਡੇ ਨਾਲ ਲੜਦੀ ਸੀ। ਪਰ ਇੰਨੇ ਦੂਰ ਨਾ ਹੋ ਵੀ ਇੱਕ ਦੂਜੇ ਦੀ ਤਕਲੀਫ ਹੀ ਦਿਖਣੋਂ ਹਟ ਜਾਏ। ਸਿਰਫ 20-25 ਫੁੱਟ ਦੂਰ ਭੈਣ 2 ਸਾਲ ਹੋ ਗਏ ਅੰਦਰ ਪਈ ਗਲੀ ਜਾਂਦੀ ਆ। ਮਨਪ੍ਰੀਤ, ਕੌਣ ਆਇਆ ਜੀ ਇਹ? ਭਰਾ ਵਾ ਤੇਰਾ ਇਹ? ਅੱਛਾ, ਕੀ ਨਾਂ ਇਹਦਾ ਬਾਈ ਦਾ? ਹੈਂ?
ਚਮਨ ਭਾਜੀ।
ਕੀ?
ਚਮਨ ਭਾਜੀ।
ਚਮਨ ਭਾਜੀ। ਬਾਈ ਯਾਰ, ਤੁਸੀਂ ਵੀ ਕਮਾਲ ਹੀ ਕਰਤੀ ਬਾਈ ਯਾਰ। ਦੇਖਿਓ ਹੀ ਨਹੀਂ।
ਨਹੀਂ ਭਾਈ, ਸਾਡੇ ਜਿੱਦਾਂ ਮੰਮੀ ਸਾਡੀ ਨੇ ਜਿੱਦਾਂ ਸਾਡੇ ਨਾਲ ਲੜਦੀ ਬਹੁਤ ਸੀ, ਜਿੱਦਾਂ ਮੰਮੀ ਨੇ ਕਮਰੇ 'ਚ ਰੱਖਿਆ ਸੀ, ਪੁੱਛਣਾ ਜਦੋਂ ਉਹ ਕਹਿਣਾ ਮੈਂ ਨਹਲਾ ਕੇ ਆਈ। ਭਾਈ ਉਹਨਾਂ ਦੀ ਦੁਕਾਨ ਤੇ ਜਾਂਦੀ ਸੀ, ਫਿਰ ਮੈਂ ਉਹਨਾਂ ਨੂੰ ਕਹਿਣਾ ਨਹਲਾ ਕੇ ਆਈ।
ਇਹ ਤਾਂ ਮਤਲਬ ਪਤਾ ਨਹੀਂ ਜਿਉਂਦੀ ਕਿਵੇਂ ਆ ਵਿਚਾਰੀ। ਡਾਕਟਰ ਵੀ ਦੇਖ ਕੇ ਹੈਰਾਨ ਹੋ ਗਏ, ਪੱਟ ਤਾਂ ਵੱਢੇ ਹੀ ਗਿਆ ਬਾਈ ਸਾਰੇ ਜੜ ਚੋਂ। ਇਹ ਤਾਂ ਜੇ ਕਿਤੇ ਮਾੜਾ ਜਿਹਾ 2-4 ਦਿਨ ਹੋਰ ਲੰਘ ਜਾਂਦੇ, ਖਤਮ ਸੀ ਕੰਮ। ਤੈਨੂੰ ਪਤਾ ਸੀ ਤੇਰੀ ਮਾਂ ਵੀ ਠੀਕ ਨਹੀਂ, ਇਹ ਵੀ ਠੀਕ ਨਹੀਂ, ਦੋਨੇ ਨਹੀਂ ਠੀਕ ਸੀਗੀਆਂ। ਪਰ ਆਪਾਂ ਨੂੰ ਘਰ 'ਚ ਪਤਾ ਕੀ ਲੱਗਦਾ? ਆਪਾਂ ਨੂੰ ਐਂ ਲੱਗਦਾ ਹੁੰਦਾ ਵੀ ਇਹ ਜਾਣ ਕੇ ਕਰਦੀਆਂ। ਤੀਜੇ ਪਾਸੇ ਉੱਠ ਕੇ ਆ ਬੰਦਾ ਤੁਹਾਡੇ ਪਿੰਡ ਦਾ ਵੀ ਨਹੀਂ ਹੈਗਾ, ਹਨਾ? ਕਿਵੇਂ ਪਹੁੰਚਿਆ ਉੱਥੇ, ਕਿਵੇਂ ਇਹ ਲੈ ਕੇ ਆਏ? ਤੂੰ ਤਾਂ ਚੱਲ ਹੈ ਨਹੀਂ ਸੀ ਉੱਥੇ ਮੌਕੇ ਤੇ। ਬੜੀ ਦੁੱਖ ਦੀ ਗੱਲ ਆ ਵੀ ਪਿੰਡ ਦੇ ਜਾਂ ਗਲੀ ਦੇ ਜਾਂ ਮੁਹੱਲੇ ਦੇ ਜਾਂ ਇਹਦੇ ਚਾਚੇ ਤਾਇਆਂ ਚੋਂ, ਤਾਈ ਚੋਂ ਕੋਈ ਵੀ ਨਹੀਂ ਲੱਗਿਆ ਨਾਲ ਬਾਈ। ਜਦੋਂ ਤੈਨੂੰ ਆਏ ਨੂੰ ਪਤਾ ਲੱਗਿਆ ਮੇਰੀ ਭੈਣ ਵੀ ਘਰੇ ਨਹੀਂ, ਮੇਰੀ ਮਾਂ ਵੀ ਘਰੇ ਨਹੀਂ, ਵੀ ਫਲਾਨਿਆਂ ਦਾ ਮੁੰਡਾ ਤੇ ਫਲਾਨੀ ਦੁਕਾਨ ਵਾਲਿਆਂ ਦਾ ਮੁੰਡਾ ਲੈ ਗਿਆ ਉਹਨਾਂ ਨੂੰ, ਤੇਰੇ ਮਨ 'ਚ ਨਹੀਂ ਆਇਆ ਵੀ ਮੇਰੀ ਭੈਣ ਨੂੰ ਕਿੱਥੇ ਲੈ ਗਿਆ ਯਾਰ? ਤੂੰ ਜਿੰਦੇ ਇਹਨਾਂ ਦੇ ਲੱਗੇ ਹੋਏ ਸੀ, ਇਹਨਾਂ ਨੂੰ ਫੋਨ ਕਰਕੇ ਚਾਬੀ ਲੈਣ ਦੀ ਬਜਾਏ ਤੂੰ ਜਿੰਦੇ ਵੱਢ ਕੇ ਉੱਤੋਂ ਦੀ ਨਵੇਂ ਜਿੰਦੇ ਲਾ ਕੇ ਚਾਬੀ ਲੈ ਕੇ ਪਿੰਡ ਚਲਾ ਗਿਆ। ਜਦੋਂ ਤੁਸੀਂ ਨਿੱਕੇ ਨਿੱਕੇ ਸੀ, ਤੈਨੂੰ ਇਹ ਵੀਰਾ ਪਿਆਰ ਕਰਦਾ ਨਹੀਂ ਸੀ? ਤੂੰ ਨਹੀਂ ਸੀ ਕਰਦੀ?
ਕਰਦੀ ਹੁੰਦੀ ਸੀ ਬਹੁਤ।
ਬਹੁਤ ਕਰਦੀ ਸੀ?
ਬਹੁਤ ਜ਼ਿਆਦਾ।
ਹੁਣ ਨਹੀਂ ਕਰਦੀ?
ਹੁਣ ਤਾਂ ਕਦੀ ਰੱਖੜੀ ਵੀ ਨਹੀਂ ਬੰਨ੍ਹਾਈ।
ਕਦੇ ਰੱਖੜੀ ਨਹੀਂ ਬੰਨ੍ਹਾਈ ਇਹਨੇ? ਕਿੰਨੇ ਸਾਲ ਹੋ ਗਏ ਰੱਖੜੀ ਨਹੀਂ ਬੰਨ੍ਹਾਈ ਇਹਨੇ?
3-4 ਸਾਲ ਹੋ ਗਏ।
ਬਈ ਰੱਖੜੀ ਬੰਨ੍ਹਣੀ ਵੀ ਬੰਦ ਕਰਤੀ?
ਹਾਂਜੀ।
ਰੱਖੜੀ ਬੰਨ੍ਹਣੀ ਵੀ ਬੰਦ ਕਰਤੀ। ਐਡੀ ਬਾਈ ਕੀ ਦੁਸ਼ਮਣੀ ਪੈ ਗਈ ਭੈਣਾਂ ਭਰਾਵਾਂ 'ਚ ਯਾਰ? ਨਹੀਂ, ਹੁਣ ਤੂੰ ਪਿਆਰ ਨਹੀਂ ਕਰਦੀ ਆਪਦੇ ਭਰਾ ਨੂੰ?
ਆਪਣੀ ਜਾਨ ਤੋਂ ਵੱਧ ਕੇ ਮੇਰੀ ਜਾਨ ਇਹਦੇ ਲਈ ਚੱਲ ਜਾਵੇ। ਅੱਗੇ ਵੀ ਬਿਮਾਰ ਹੋ ਗਿਆ ਸੀ। ਅੱਗੇ ਵੀ ਬਿਮਾਰ ਹੋ ਗਿਆ ਸੀ ਇਹ। ਮੈਂ ਇਹਦੇ ਲਈ ਜਾਨ ਵੀ ਦੇ ਦੂੰ।
ਇਹਦੇ ਲਈ ਜਾਨ ਕਾਹਤੋਂ ਦੇਣੀ ਆ?
ਆਪਣੀ ਜਾਨ ਵੀ ਦੇ ਦੂੰ ਇਹਦੇ ਲਈ।
ਇਹਦੇ ਲਈ ਜਾਨ ਵੀ ਦੇ ਦੇਂਗੀ?
ਹੋਰ ਕੀ, ਮੈਂ ਆਪਣਾ ਸੀਨਾ ਚੀਰ ਦਊਂਗੀ।
ਆਪਣੇ ਭਰਾ ਖਾਤਰ, ਹੈਂ?
ਹਾਂਜੀ।
ਕੋਈ ਨਾ, ਉਹ ਵੀ ਤੈਨੂੰ ਬਹੁਤ ਪਿਆਰ ਕਰਦਾ, ਪਰ ਉਹ ਵੀ ਮਜਬੂਰ ਸੀ, ਹੁਣ ਕੀ ਕਰੀਏ, ਹੈਨਾ? ਇੰਨਾ ਪਿਆਰ ਹੁੰਦਾ ਯਾਰ ਚਮਨ ਭੈਣ ਭਰਾਵਾਂ ਦੇ ਵਿੱਚ। ਉਹ ਦੇਖੋ ਕਿ ਹੁਣ ਵੀ ਜਾਨ ਦੇ ਦੂੰਗੀ ਆਪਦੇ ਭਰਾ ਖਾਤਰ। ਉਹ ਆਹ ਚੀਜ਼ਾਂ ਇੰਨਾ, ਇਹ ਤਾਂ ਨਹੀਂ ਨਾਟਕ ਹੋ ਸਕਦਾ ਵੀ ਬੰਦਾ ਨਾਟਕ ਕਰੂਗਾ ਇਸ ਲੈਵਲ ਤੇ ਯਾਰ। ਠੀਕ ਹੈ, ਤੂੰ ਵੀ ਆਪਣੇ ਪਰਿਵਾਰ 'ਚ ਠੀਕ ਹੈ, ਮੈਂ ਸਮਝਦਾ ਬੱਚੇ ਆ ਤੇਰੇ ਵੀ, ਜ਼ਿੰਮੇਵਾਰੀਆਂ ਤੇਰੀਆਂ ਵੀ, ਹੈਨਾ? ਪਰ ਆਪਾਂ ਇਸ ਗੱਲ ਨੂੰ ਵੀ ਸਮਝੀਏ ਵੀ ਇਹ ਵੀ ਇੱਕ ਜ਼ਿੰਮੇਵਾਰੀ ਹੈ ਤੇਰੀ ਯਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਭੈਣ ਮਨਪ੍ਰੀਤ ਕੌਰ, ਮਨਪ੍ਰੀਤ ਕੌਰ ਭੈਣ ਦੀ ਮੰਮੀ, ਆ ਜਾ ਆਪਾਂ। ਤੁਹਾਡਾ ਕੀ ਨਾਂ? ਚਰਨ ਕੌਰ। ਚਰਨ ਕੌਰ। ਤੇ ਇਹਨਾਂ ਦਾ ਪਿੰਡ ਹੈਗਾ ਪੰਡੋਰੀ ਮਸ਼ਾਰਕੱਤੀ। ਮਰਸ਼ਾ ਵਾਲੀ, ਠੀਕ ਆ। ਤੇ ਇਸ ਮਾਵਾਂ ਧੀਆਂ ਨੂੰ ਦੋਨਾਂ ਨੂੰ ਇਹ ਸਾਡੇ ਛੋਟੇ ਭਰਾ ਲੈ ਕੇ ਆਏ ਸੀਗੇ। ਜਸਪਾਲ ਸਿੰਘ ਦਾ ਪਿੰਡ ਵੀ ਸਰਹਾਲੀ ਨਾਲ ਹੀ ਆ ਉੱਥੇ। ਇਹ ਇਹਨਾਂ ਦੇ ਪਿੰਡ 'ਚ ਦੁਕਾਨ ਕਰਦਾ ਸੀ ਦਵਾਈਆਂ ਦੀ। ਮਨਪ੍ਰੀਤ ਭੈਣ ਪਿਛਲੇ ਕੁਝ ਸਮੇਂ ਤੋਂ ਥੋੜ੍ਹੀ ਦਿਮਾਗੀ ਅਪਸੈਟ ਹੋ ਗਏ, ਕਿਉਂਕਿ ਇਹਨਾਂ ਦੇ ਮੰਮੀ ਨੂੰ ਵੀ ਸੀ ਪ੍ਰੋਬਲਮ, ਮੰਮੀ ਤੋਂ ਅਗਾਂਹ ਇਹਨਾਂ ਨੂੰ ਹੋ ਗਈ। ਤੇ ਹੁਣ ਮਨਪ੍ਰੀਤ ਭੈਣ ਘਰ ਦੇ ਵਿੱਚ ਆਪਣੇ ਕਮਰੇ 'ਚ ਪਈ ਸੀ, ਜਿਵੇਂ ਤੁਸੀਂ ਵੀਡੀਓ ਦੇਖੀ ਆ, 2 ਸਾਲ ਹੋ ਗਏ ਸੀ ਅੰਦਰ ਹੀ ਪਈ ਨੂੰ। ਪਹਿਲਾਂ ਇੱਕ ਬੈੱਡ ਤੇ ਪਈ ਸੀ, ਉਹ ਗਲ ਗਿਆ, ਉਸ ਤੋਂ ਦੂਜੇ ਬੈੱਡ ਤੇ ਹੋ ਕੇ ਪੈ ਗਏ ਤੇ ਉਹ ਗਲ ਗਿਆ, ਉਹਨੂੰ ਖੜ੍ਹਾ ਕਰਤਾ। ਫਿਰ ਤੀਜੇ ਤੇ, ਤੀਜਾ ਗਲ ਗਿਆ, ਫਿਰ ਚੌਥੇ ਤੇ, ਤਾਂ ਚਾਰ ਬੈੱਡ ਗਲ ਗਏ, ਕਿਉਂਕਿ ਮਲ ਮੂਤਰ ਭੈਣ ਉੱਥੇ ਕਮਰੇ 'ਚ ਹੀ ਤਿਆਗਦੇ ਸੀ ਸਾਰਾ। ਤਾਂ ਜਿਹਦੇ ਕਰਕੇ ਘਰ ਦੇ ਵਿੱਚ ਉਹ ਸਾਰੇ ਜਿੱਥੇ ਪੈਂਦੇ ਸੀ, ਉਹ ਤਖਤ ਪੋਸ਼, ਸਾਰਾ ਕੱਪੜੇ, ਬੈੱਡ ਗਲ ਜਾਂਦੇ ਸੀ। ਤੇ ਇਹ ਮਾਤਾ ਜਿੰਨਾ ਕੁ ਸਫਾਈ ਸਫੂਈ ਹੁੰਦੀ, ਥੋੜ੍ਹੀ ਬਹੁਤੀ ਕਰਦੀ, ਸਿੱਟ ਆਉਂਦੀ ਸੀ ਬਾਹਰ। ਇਹ ਵੀ ਨਹੀਂ ਠੀਕ ਸੀ ਪੂਰੇ। ਪਿੰਡ ਚੋਂ ਜਾ ਕੇ ਗੁਰੂ ਘਰ ਤੋਂ ਜਾਂ ਇੱਧਰੋਂ ਉੱਧਰੋਂ ਰੋਟੀ ਪਾਣੀ ਲਿਆਉਂਦੇ ਸੀ। ਜੇ ਕਿਤੇ ਭੈਣ ਢਿੱਲੀ ਮੱਠੀ ਹੁੰਦੀ ਸੀ, ਦਵਾਈ ਵੀ ਲਿਆ ਕੇ ਦੇ ਦਿੰਦੇ ਸੀ। ਇਹਨਾਂ ਦੀ ਜਸਪਾਲ ਸਿੰਘ ਦੀ ਦੁਕਾਨ ਤੋਂ ਦਵਾਈ ਲੈ ਕੇ ਆਉਂਦੇ ਸੀ ਜਾ ਕੇ। ਜਿਹੜੇ ਆਂਢ ਗੁਆਂਢ ਦੇ ਲੋਕ ਸੀਗੇ, ਉਹਨਾਂ ਨੇ ਵੀ ਕਿਸੇ ਨੇ ਝਾਤ ਨਹੀਂ ਮਾਰੀ, ਅੰਦਰ ਆ ਕੇ ਦੇਖਿਆ ਨਹੀਂ।
ਤੇ ਮਾਤਾ ਦੱਸਦੇ ਕੋਈ ਲਾਗੇ ਨੇੜੇ ਵੀ ਨਹੀਂ ਆਇਆ ਕੋਈ। ਲੈ ਫਿਰ ਇਹਦੇ ਮਾਮਿਆਂ ਨੂੰ, ਮਾਤਾ ਨੇ ਆਪਦਿਆਂ ਨੂੰ, ਇਹਦੇ ਭਰਾਵਾਂ ਨੂੰ ਵੀ ਕਿਹਾ, ਮਾਸੀਆਂ ਨੂੰ, ਸਾਰੇ ਰਿਸ਼ਤੇਦਾਰਾਂ ਨੂੰ, ਕੋਈ ਨਹੀਂ ਆਇਆ। ਖੁਦ ਸਕਾ ਭਰਾ ਉਸੇ ਘਰ 'ਚ ਹੀ ਰਹਿੰਦਾ ਸੀ। ਇਹਦਾ ਮੂਹਰੇ ਕਮਰਾ ਸੀਗਾ, ਇਹਨਾਂ ਦਾ ਪਿੱਛੇ ਸੀ, ਮਸਾਂ 20 ਫੁੱਟ 25 ਫੁੱਟ ਦੀ ਦੂਰੀ ਸੀ। ਇਹਨੇ ਵੀ ਨਹੀਂ ਅੰਦਰ ਜਾ ਕੇ ਦੇਖਿਆ। ਕਹਿੰਦੇ ਮਾਤਾ ਲੜਦੀ ਸੀ, ਅੰਦਰ ਆਉਣ ਨਹੀਂ ਸੀ ਦਿੰਦੀ। ਜਾਣ ਲੱਗੀ ਪਿੰਡ 'ਚ ਮਾਤਾ ਬਾਹਰੋਂ ਜਿੰਦਾ ਲਾ ਜਾਂਦੀ ਸੀ ਇਹਨੂੰ, ਆ ਕੇ ਖੋਲ੍ਹਦੀ ਸੀ, ਅੰਦਰ ਹੀ ਦੋਨੇ ਮਾਵਾਂ ਧੀਆਂ ਖਾ ਪੀ ਲੈਂਦੀਆਂ ਸੀ ਰੋਟੀ ਪਾਣੀ। ਪਰ ਇੰਨੀ ਗੰਦੀ ਸਮੈਲ ਆਉਂਦੀ ਸੀ ਉੱਥੇ ਕਮਰੇ 'ਚੋਂ, ਘਰ 'ਚੋਂ, ਪੂਰੇ 'ਚੋਂ, ਆਂਢ ਗੁਆਂਢ ਵੀ। ਤਾਂ ਇਹ ਚਮਨ ਲਾਲ ਨੇ ਵੀ ਨਹੀਂ ਉੱਠ ਕੇ ਉਪਰਾਲਾ ਕਰਨ ਦੀ ਕੋਸ਼ਿਸ਼ ਕੀਤੀ, ਕਿਉਂਕਿ ਇਹ ਵੀ ਅੱਧਾ ਸਾਲ ਆਪਣਾ ਉੱਥੇ ਜਿੱਥੇ ਜੌਬ ਕਰਦਾ ਉੱਥੇ ਬਤੀਤ ਕਰਦਾ, ਉੱਥੇ ਇਹਨੂੰ ਕੁਆਟਰ ਮਿਲਿਆ ਹੋਇਆ ਵਾ। ਤਾਂ ਫਿਰ ਮਨਪ੍ਰੀਤ ਅੰਦਰ ਪਈ ਪਈ, ਜਿਹਦਾ ਭਾਰ 45-50 ਕਿਲੋ ਸੀ, ਉਹ ਪਈ ਪਈ 80, 70-80 ਕਿਲੋ ਦੀ ਹੋ ਗਈ ਅੰਦਰ, ਕਿਉਂਕਿ ਵਜਨ ਵਧੀ ਗਿਆ ਮੰਜੇ ਤੇ ਪਈ ਨੇ। ਤੇ ਜਿਹੜੇ ਇਹਦੇ ਕੱਪੜੇ ਪਾਏ ਸੀ, ਸਲਵਾਰ ਪਾਈ ਸੀ, ਉਹਦਾ ਨਾਲਾ ਜਿੱਥੇ ਬੰਨ੍ਹਿਆ ਹੋਇਆ, ਜਿੰਨੀ ਉਸ ਟਾਈਮ ਇਹਦੇ ਸਰੀਰ ਦੇ ਮੋਟਾਪਾ ਸੀਗਾ, ਇਹ ਉਸ ਤੋਂ ਵੱਧਦੀ ਗਈ। ਤਾਂ ਉਹਦੀਆਂ ਜਿਹੜੀਆਂ ਨਾਲਾ, ਸਲਵਾਰ ਦਾ ਨਾਲਾ, ਉਹ ਇਹਦੇ ਅੰਦਰ ਮਾਸ ਦੇ ਧੁਸਦਾ ਚਲਾ ਗਿਆ ਤੇ ਉਹ ਇੰਨਾ ਇੰਨਾ ਨਾਲਾ ਮਾਸ ਦਾ ਇਹਦੇ ਪੱਟਾਂ ਦੇ ਵਿੱਚ ਅੰਦਰ ਚਲਾ ਗਿਆ। ਯਾਨੀ ਕਿ ਇਹ ਬਿਆਨ ਕਰਨਾ ਵੀ ਮੁਸ਼ਕਲ ਆ ਆਪਣੇ ਲਈ ਵੀ ਕਿੰਨੀ ਤਕਲੀਫ ਰਹੀ ਹੋਊ ਭੈਣ ਨੂੰ ਉਸ ਟਾਇਲਟ ਬਾਥਰੂਮ ਵਿੱਚ ਹੀ ਹੋਣੇ, ਲੱਤਾਂ ਗਲ ਗਈਆਂ ਥੱਲਿਓਂ ਪਿੱਛਿਓਂ, ਡੈੱਡ ਹੋ ਗਈਆਂ, ਚੂੰਡੀਆਂ ਵੱਢ, ਚਾਕੂ ਮਾਰੀ ਚੱਲੋ, ਵੱਢੀ ਚੱਲੋ, ਇਹਨੂੰ ਲੱਤਾਂ ਮਹਿਸੂਸ ਹੀ ਹੋਣੋਂ ਹਟ ਗਈਆਂ ਸੀ। ਤੇ ਜਿਹਦੇ ਕਰਕੇ ਇਹਦੀ ਉੱਪਰਲੀ ਧੜ 'ਚ ਕੋਈ ਤਕਲੀਫ ਨਹੀਂ ਸੀ, ਇਹ ਆਪਦੇ ਯਾਨੀ ਠੀਕ ਸੀ। ਉੱਪਰ ਰਜਾਈਆਂ ਸਿੱਟੀਆਂ ਹੋਈਆਂ ਸੀ ਪੰਜ ਸੱਤ, ਆਪਣੇ ਆਪ ਨੂੰ ਇਹ ਸਹੀ ਫੀਲ ਕਰਦੀ ਸੀ ਵੀ ਮੈਂ ਸਹੀ ਹਾਂ। ਹੱਥਾਂ 'ਚ ਵੀ ਗੰਦ, ਟਾਇਲਟ ਫਸੀ ਹੋਈ, ਛਾਪਾਂ ਪਾਈਆਂ ਸੀ ਛੱਲੇ, ਉਹਨਾਂ ਦੇ ਵਿੱਚ ਵੀ ਟਾਇਲਟ। ਪਰ ਜਿਵੇਂ ਕਿਵੇਂ ਮਾਂ ਰੋਟੀ ਪਾਣੀ ਲਿਆ ਆਂਦੀ ਤੇ ਖਾ ਲੈਂਦੀ, ਲੰਗਰ ਦਾ ਪ੍ਰਸ਼ਾਦਾ। ਮਾਤਾ ਵਿਚਾਰੀ ਇੰਨੀ ਸਿੱਧੀ ਆ ਵੀ ਉਹਨੂੰ ਪਤਾ ਹੀ ਨਹੀਂ ਕੁਛ। ਉਹ ਜਿੱਦਣ ਦੇ ਆਏ ਆ ਬੇਬੇ ਸਾਨੂੰ ਇਹੀ ਕਹੀ ਜਾਂਦੇ ਆ, ਕਿਉਂਕਿ ਇਹਨੂੰ ਵਿਚਾਰੀ ਨੂੰ ਪਤਾ ਨਹੀਂ ਇਹਦੇ ਦਿਮਾਗ 'ਚ ਕੀ ਚੱਲੀ ਜਾ ਰਿਹਾ। ਜਦੋਂ ਇਹ ਵੀਰਾਂ ਨੇ ਜਾ ਕੇ ਦੇਖਿਆ ਘਰੇ, ਇਹਨਾਂ ਨੇ ਫਿਰ ਹਿੰਮਤ ਕਰਕੇ ਇਸ ਭੈਣ ਨੂੰ ਬਾਹਰ ਕੱਢਿਆ, ਕਮਰੇ 'ਚੋਂ ਕੱਢ ਕੇ ਬਾਹਰ ਇਹਦੀ ਸਫਾਈ ਕੀਤੀ। ਉਹ ਨਾਲਾ ਜਿਹੜਾ ਵਿੱਚ ਵੜਿਆ ਹੋਇਆ ਸੀ, ਉਹ ਵੱਢ ਵੱਢ ਕੇ ਕੱਢਿਆ ਅੰਦਰੋਂ, ਕੱਪੜੇ ਸਾਫ਼ ਕੀਤੇ ਇਹਦੇ, ਫਿਰ ਹੋਰ ਸਾਫ਼ ਕੱਪੜੇ ਪਾ ਕੇ ਇੱਥੇ ਲੈ ਕੇ ਪਹੁੰਚੇ ਸਾਡੇ ਕੋਲ। ਇਸ ਭੈਣ ਦੀ ਹਾਲਤ ਨੂੰ ਅਸੀਂ ਦੇਖਿਆ ਤਾਂ ਅੰਦਰੋਂ ਇੱਕ ਮਤਲਬ ਚੀਕ ਨਿਕਲ ਗਈ ਵੀ ਆਹ ਕੀ ਹੋ ਗਿਆ, ਕਿਉਂਕਿ ਜ਼ਖਮ ਮਰੀਜ਼ ਬਹੁਤ ਦੇਖੇ 8-9 ਸਾਲਾਂ 'ਚ, ਪਰ ਇੰਨੀ ਸੈਂਸਿਟਿਵ ਜਗ੍ਹਾ ਤੇ ਐਡੇ ਵੱਡੇ ਵੱਡੇ ਜ਼ਖਮ, ਤੇ ਉਹ ਵੀ ਸਾਡੀ ਇਸ ਫੁੱਲ ਵਰਗੀ ਭੈਣ ਨੂੰ, ਚਿਹਰੇ ਨੂੰ ਦੇਖ ਕੇ ਤਾਂ ਇੰਝ ਮਹਿਸੂਸ ਹੀ ਨਹੀਂ ਹੁੰਦਾ ਵੀ ਇਹਦੇ ਐਡੀ ਵੱਡੀ ਤਕਲੀਫ ਹੋਊ। ਚਲੋ, ਟ੍ਰੀਟਮੈਂਟ ਸ਼ੁਰੂ ਹੋ ਗਿਆ, ਹੁਣ 4-5 ਦਿਨ ਹੋ ਗਏ ਇਲਾਜ ਚੱਲਦੇ ਨੂੰ। ਤੇ ਅੱਜ ਇਹਦਾ ਭਰਾ ਚਮਨ ਲਾਲ ਆਇਆ ਮਿਲਣ। ਸਾਡੀ ਇਹਦੇ ਨਾਲ ਵੀ ਵੀਰੇ ਨਾਲ ਨਾਰਾਜ਼ਗੀ ਸੀ, ਅਸੀਂ ਇਹਨੂੰ ਲਾਂਭਾ ਦੇ ਕੇ ਹਟੇ ਹਾਂ ਵੀ ਬਾਈ ਤੂੰ ਵੀ ਬੜੀ ਮਾੜੀ ਗੱਲ ਕੀਤੀ ਯਾਰ, ਵੀ ਇੱਕੋ ਘਰ 'ਚ ਦੋਨੇ ਭੈਣ ਭਰਾ ਰਹਿੰਦੇ ਸੀ, ਵੀ ਤੂੰ ਅੰਦਰ ਜਾ ਕੇ ਕਿਉਂ ਨਹੀਂ ਦੇਖਿਆ? ਇਹ ਵੀ ਬਾਈ ਇਹੀ ਦੱਸਦਾ ਵੀ ਮੇਰੀ ਬੋਲਬਾਣੀ ਨਹੀਂ ਸੀ, ਮਾਤਾ ਸਾਡੇ ਨਾਲ ਲੜਦੀ ਸੀ। ਗੱਲ ਤਾਂ ਇੱਥੇ ਇਹ ਆ ਸੋਚਣ ਤੇ ਸਮਝਣ ਵਾਲੀ, ਸਿੱਖਣ ਵਾਲੀ, ਸਿੱਖਿਆ ਲੈਣ ਵਾਲੀ, ਵੀ ਕਈ ਵਾਰੀ ਆਪਣੇ ਘਰ 'ਚ ਵੀ ਭੈਣਾਂ ਭਰਾਵਾਂ 'ਚ ਆਪਸ ਵਿੱਚ ਵਖਰੇਵੇਂ ਹੋ ਜਾਂਦੇ, ਗੁੱਸੇ ਗਿਲੇ ਹੋ ਜਾਂਦੇ ਆ। ਹੋ ਸਕਦਾ ਤੁਸੀਂ ਚਾਰ ਗੱਲਾਂ ਕਹਿਤੀਆਂ ਹੋਣ, ਹੋ ਸਕਦਾ ਸਾਹਮਣੇ ਵਾਲੇ ਨੇ ਤੁਹਾਡੇ ਨੂੰ ਚਾਰ ਦੀ ਥਾਂ ਤੇ ਅੱਠ ਕਹਿਤੀਆਂ ਹੋਣ, ਪਰ ਇੰਨੇ ਦੂਰ ਨਾ ਹੋਵੋ ਵੀ ਇੱਕ ਦੂਜੇ ਦੀ ਤਕਲੀਫ ਹੀ ਦਿਖਣੋਂ ਹਟ ਜਾਵੇ। ਇੰਨਾ ਵੀ ਨਾ ਬੋਲੋ ਵੀ ਇੰਨੇ ਦੂਰ ਹੋ ਜਾਈਏ ਵੀ ਸਿਰਫ 20 ਫੁੱਟ ਦਾ ਫਾਸਲਾ ਵੀ ਨਾ ਤੈਅ ਕਰ ਸਕੀਏ ਇੱਕ ਦੂਸਰੇ ਤੱਕਰ ਜਾਣ ਲਈ। ਸਿਰਫ 20-25 ਫੁੱਟ ਦੂਰ ਭੈਣ 2 ਸਾਲ ਹੋ ਗਏ ਅੰਦਰ ਪਈ ਗਲੀ ਜਾਂਦੀ ਆ, ਸੜੀ ਜਾਂਦੀ ਆ, ਤੇ ਭਰਾ ਐਡੀ ਮਜਬੂਰੀ ਦੇ ਵਿੱਚ ਸੀ ਵੀ ਜਾ ਕੇ ਅੰਦਰ ਦੇਖ ਵੀ ਨਹੀਂ ਸਕਿਆ। ਇਸ ਕਰਕੇ ਸਾਡੀ ਇਹ ਬੇਨਤੀ ਆ, ਅੱਜ ਮਨਪ੍ਰੀਤ ਭੈਣ ਦੀ ਇਸ ਹਾਲਤ ਨੂੰ ਅਸੀਂ ਬੋਲ ਕੇ ਬਿਆਨ ਕਰ ਸਕਦੇ ਹਾਂ, ਦਿਖਾ ਨਹੀਂ ਸਕਦੇ ਵੀ ਇਹਦਾ ਸਾਰਾ ਹਿੱਸਾ ਗਲ ਗਿਆ ਥੱਲੇ ਵਾਲਾ, ਕਿਉਂਕਿ 2 ਸਾਲਾਂ ਤੋਂ ਮਲ ਮੂਤਰ ਸਾਰਾ ਇੱਥੇ ਹੀ ਪਿਆ। ਪੱਟ ਦੇ ਵਿੱਚ ਇਸ ਪਾਸੇ ਇੰਨਾ ਨਾਲਾ ਅੰਦਰ ਚਲਾ ਗਿਆ ਵਿੱਚ, ਤੇ ਜਿਵੇਂ ਗੰਡਾਸੇ ਨਾਲ ਵੱਢਿਆ ਹੁੰਦਾ ਪੱਟ, ਇਦਾਂ ਪੱਟ ਇੰਨਾ ਇੰਨਾ ਨਾਲ ਹੱਡੀ ਹੈਗੀ ਆ, ਮਾਸ ਤੁਸੀਂ ਦੇਖ ਲਓ ਇੱਥੇ ਕਿੰਨਾ ਚੜ੍ਹਿਆ ਹੁੰਦਾ, ਉਹ ਸਾਰਾ ਮਾਸ ਅਲੱਗ ਹੋ ਗਿਆ ਕਿਉਂਕਿ ਨਾਲਾ ਵਿੱਚ ਚਲਿਆ ਗਿਆ ਸੀ। ਪਰ ਇਹਨਾਂ ਵੀਰਾਂ ਦਾ ਧੰਨਵਾਦ ਜਿਨ੍ਹਾਂ ਨੇ ਆਪਣੀ ਜ਼ਮੀਰ ਦੀ ਆਵਾਜ਼ ਸੁਣੀ ਤੇ ਉੱਠ ਕੇ ਗਏ। ਕੱਲਾ ਗਏ ਹੀ ਨਹੀਂ, ਕੱਲਾ ਦੇਖਿਆ ਹੀ ਨਹੀਂ, ਹਿੰਮਤ ਵੀ ਕੀਤੀ। ਭਰਾ ਵੀ ਘਰੇ ਨਹੀਂ ਸੀ, ਮਾਂ ਵੀ ਠੀਕ ਨਹੀਂ ਸੀ, ਹਿੰਮਤ ਕਰਕੇ ਕੱਢ ਕੇ ਬਾਹਰ ਨਵ੍ਹਾਇਆ, ਕੱਪੜੇ ਵੀ ਚੇਂਜ ਕਰਾਏ। ਫੇਰ ਵੀ ਕਿਸੇ ਨੇ ਹੋਰ ਸਾਥ ਨਹੀਂ ਦਿੱਤਾ। ਗੱਡੀ 'ਚ, ਆਪਦੀ 'ਚ, ਪ੍ਰਾਈਵੇਟ ਗੱਡੀ 'ਚ ਪਾ ਕੇ ਸੁਪਨਿਆਂ ਦੇ ਘਰ ਤੱਕਰ ਲੈ ਕੇ ਆਏ। ਫੇਰ ਹਿੰਮਤ ਕੀਤੀ, ਇੱਥੇ ਰਾਤ ਦਾ ਟਾਈਮ ਸੀ, ਅਸੀਂ ਨਹੀਂ ਮਿਲੇ, ਰਾਤ ਰੱਖ ਲਿਆ, ਰਾਤ ਵੀ ਰਹੇ। ਸਵੇਰੇ ਉੱਠ ਕੇ ਜਦੋਂ ਮਿਲੇ, ਦੇਖਿਆ ਤਾਂ ਵੀ ਬਾਈਆਂ ਨੇ ਸਾਰਾ ਦਿਨ ਸਾਡੇ ਨਾਲ ਲਗਾਇਆ, ਇਹਦੀ ਸਾਫ਼ ਸਫਾਈ ਕਰਵਾਈ, ਇਹਦੇ ਸਾਰੇ ਜ਼ਖਮ ਸਾਫ਼ ਕਰੇ, ਇਹਨਾਂ ਇਸ਼ਨਾਨ ਕਰਾ ਕੇ ਨਾਲ ਸਾਰਾ ਤਸੱਲੀ ਬਖਸ਼ ਕਰਨ ਤੋਂ ਬਾਅਦ ਫੇਰ ਵੀਰ ਹੋਣੀ ਪਿੰਡ ਗਏ। ਤੇ ਅੱਜ ਇਹ ਮਨਪ੍ਰੀਤ ਕੌਰ ਭੈਣ ਦੇ ਭਰਾ ਨੂੰ, ਚਮਨ ਲਾਲ ਨੂੰ ਲੈ ਕੇ ਪਹੁੰਚੇ। ਕਰਿਓ ਅਰਦਾਸ ਭੈਣ ਮਨਪ੍ਰੀਤ ਵਾਸਤੇ, ਵਾਹਿਗੁਰੂ ਜੀ ਇਹਨੂੰ ਤੰਦਰੁਸਤੀ ਬਖਸ਼ੇ ਮੇਰੀ ਭੈਣ ਨੂੰ, ਤੇ ਚਮਨ ਲਾਲ ਵਾਸਤੇ ਵੀ ਇਹ ਵੀ ਵੀਰ ਆਪਣੀਆਂ ਪਿਛਲੀਆਂ ਭੁੱਲ ਕੇ ਅੱਗੇ ਵਧੇ, ਆਪਣੀ ਭੈਣ ਦਾ ਹੁਣ ਸਾਥ ਦੇਵੇ, ਆਪਣੀ ਮਾਂ ਦਾ ਹੁਣ ਸਾਥ ਦੇਵੇ ਤੇ ਆਪਣਾ ਆਉਣ ਵਾਲਾ ਭਵਿੱਖ ਆ ਜਿਹੜਾ, ਇਹ ਦੋਨੋਂ ਭੈਣ ਭਰਾ ਇਕੱਠੇ ਬਤੀਤ ਕਰਨ, ਚੰਗਾ ਖੁਸ਼ੀਆਂ ਭਰਿਆ ਤੇ ਖੁਸ਼ੀਆਂ ਤੇ ਖੇੜਿਆਂ ਨਾਲ ਭਰਿਆ। ਠੀਕ ਆ ਮਨਪ੍ਰੀਤ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।